ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਆਪਾਂ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ Sikh Itihaas ਨੂੰ ਸਮਝਣਾ ਹੋਵੇ ਕਿ Guru Nanak Sahib ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਸਫ਼ਰ ਸੀ, ਉਹ ਕਾਹਦੇ ਵਾਸਤੇ ਸੀ? ਸਤਿਗੁਰੂ ਜੀ ਦਾਨਿਆਂ ਨੂੰ ਮਰਦਾਨਾ ਬਣਾਉਣ ਆਏ ਸੀ ਤੇ ਮਾਧੋ ਬੈਰਾਗੀ ਵਰਗਿਆਂ ਨੂੰ ਬੰਦਾ ਬਣਾਉਣ ਵਾਸਤੇ ਆਏ। ਤੇ ਇਹ ਜਿਹੜਾ ਸਫ਼ਰ ਹੈ ਨਾ ਸਾਧ ਸੰਗਤ ਜੀ, ਰਬਾਬ ਤੋਂ ਸ਼ੁਰੂ ਹੋਇਆ ਤੇ ਨਗਾਰੇ ਤੱਕ ਪਹੁੰਚਿਆ। ਅੱਜ ਆਪਾਂ ਗੱਲ ਕਰਾਂਗੇ ਮਹਾਨ ਉਸ ਆਤਮਾ ਦੀ ਜਿਸ ਨੇ ਚੁਰੰਜਾ ਸਾਲ ਗੁਰੂ ਨਾਨਕ ਦੀ ਸੰਗਤ ਕੀਤੀ ਹੈ। ਉਹ ਮਹਾਨ ਸ਼ਖਸੀਅਤ ਹੈ ਭਾਈ ਮਰਦਾਨਾ ਜੀ। ਗੁਰੂ ਸੰਗਤ ਜੀ, Bhai Mardana Ji ਦਾ ਜਨਮ ਚੌਦਾਂ ਸੌ ਉਨਾਹਠ ਦੇ ਵਿੱਚ ਹੋਇਆ। ਪਿਤਾ ਭਾਈ ਬਦਰੇ ਜੀ, ਮਾਤਾ ਲੱਖੋ ਜੀ। ਇੱਕ ਗੱਲ ਸਪਸ਼ਟ ਕਰਦੇ ਹਾਂ ਸਭ ਤੋਂ ਪਹਿਲਾਂ, ਲੋਕਾਂ ਨੇ ਕਹਾਣੀ ਘੜੀ ਕਿ ਉਹਨਾਂ ਦੇ ਘਰ ਪਹਿਲਾਂ ਛੇ ਪੁੱਤਰ ਹੋਏ ਸੀ, ਕੋਈ ਜੀਂਦਾ ਨਹੀਂ ਰਹਿੰਦਾ ਸੀ, ਤੇ ਹੁਣ ਇਹ ਸੱਤਵਾਂ ਪੁੱਤਰ ਹੋਇਆ ਤੇ ਇਹਦਾ ਨਾਮ ਰੱਖਿਆ ਸੀ ਮਰ ਜਾਣਾ। ਪਰ ਸਾਧ ਸੰਗਤ ਜੀ, ਉਹਨਾਂ ਦਾ ਕਹਿਣਾ ਹੈ ਕਿ ਇਹ Guru Nanak Sahib ਨੇ ਨਾਮ ਰੱਖਿਆ। Guru Nanak Sahib ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ ਚੌਦਾਂ ਸੌ ਉਣਹੱਤਰ ਦੇ ਵਿੱਚ, ਗਿਆਰਾਂ ਸਾਲ ਵੱਡਾ ਭਾਈ ਮਰਦਾਨਾ। ਇਤਿਹਾਸ ਦੇ ਵਿੱਚ ਜਦੋਂ ਅਸੀਂ ਜਾਣ ਦਾ ਯਤਨ ਕਰਦੇ ਹਾਂ, ਭਾਈ ਮਰਦਾਨੇ ਦਾ ਪਹਿਲਾ ਨਾਮ ਹੈ ਦਾਨਾ। ਮਰਦਾਨਾ ਸ਼ਬਦ ਦਿੱਤਾ ਹੈ Guru Nanak Sahib ਪਾਤਸ਼ਾਹ ਜੀ ਨੇ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਲਿਖਦੇ ਆ, ਭਲਾ ਰਬਾਬ ਵਜਾਏਂਦਾ ਮਜਲਸ ਮਰਾਸੀ ਮਰਦਾਨਾ। ਜਦੋਂ Guru Nanak Sahib ਨਾਲ ਮਿਲਾਪ ਹੋਇਆ ਨਾ, ਤੇ ਉਹਨਾਂ ਦਾ ਤਾਂ ਪਿਤਾ ਪੁਰਖੀ ਕੰਮ ਸੀ ਲੋਕਾਂ ਦੇ ਰਾਜੇ ਮਹਾਰਾਜੇ ਦਰਬਾਰਾਂ ਦੇ ਵਿੱਚ ਜਾਂ ਅਮੀਰਾਂ ਦੇ ਘਰ ਜਾ ਕੇ ਸਾਜ਼ ਵਜਾਉਣੇ, ਗਾਇਨ ਕਰਨਾ ਤੇ ਕੁਝ ਪੈਸਾ ਇਕੱਠਾ ਕਰਦੇ ਸਨ। ਇੱਕ ਦਿਨ Guru Nanak Sahib ਨੇ ਕਿਹਾ, ਕਹਿਣ ਲੱਗੇ, ਮਰਦਾਨਿਆਂ, ਰਬਾਬ ਭਲੀ ਵਜਾਉਂਦਾ ਹੈ, ਤੂੰ ਮੇਰੇ ਨਾਲ ਰਬਾਬ ਵਜਾਏਂਗਾ? ਤੇ ਉਹਨੇ ਆਖਿਆ ਸੀ, ਕਹਿਣ ਲੱਗੇ ਲੋਕਾਂ ਦੇ ਘਰ ਜਾਂਦੇ ਆ, ਰਾਜੇ ਮਹਾਰਾਜਿਆਂ ਦੇ ਦਰਬਾਰਾਂ ਵਿੱਚ ਜਾਂਦੇ ਆ, ਉੱਥੇ ਤਾਂ ਮਿਲਦਾ ਕੁਛ, ਤੁਹਾਡੇ ਨਾਲ ਕੀ ਮਿਲੇਗਾ? ਕਹਿਣ ਲੱਗੇ ਬਹੁਤ ਕੁਛ ਮਿਲੇਗਾ, ਬਹੁਤ ਕੁਛ ਮਿਲੇਗਾ। ਗੁਰੂ ਸਾਹਿਬ ਨਾਲ ਸਫ਼ਰ ਕੀਤਾ। ਭਾਈ ਗੁਰਦਾਸ ਸਾਹਿਬ ਲਿਖਦੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਰਬਾਬ ਜਦੋਂ ਲਈ ਹੈ ਨਾ, ਸੱਤ ਰੁਪਈਏ ਬੇਬੇ ਨਾਨਕੀ ਕੋਲ ਲਏ ਸਨ। Guru Nanak Sahib ਕੋਲ ਪੈਸੇ ਸਨ, ਪਰ ਗੁਰੂ ਸਾਹਿਬ ਨੇ ਬਰਾਬਰ ਦਾ ਯੋਗਦਾਨ ਪਾਇਆ ਸੀ ਕਿ ਇਸਤਰੀ ਜਾਤੀ ਨੂੰ ਬਰਾਬਰ ਦਾ ਸਨਮਾਨ ਜਿਹੜਾ ਦਿੱਤਾ, ਉਹਦੇ ਵਿੱਚ ਇੱਕ ਕਦਮ ਹੋਰ ਸੀ Guru Nanak Sahib ਜੀ ਦਾ। ਤੇ Guru Nanak Sahib ਜੀ ਮਹਾਰਾਜ ਜੀ ਦੀ ਸ਼ਾਦੀ ਹੋਈ। ਗੁਰੂ ਸਾਹਿਬ ਜੀ ਦੀ ਬਰਾਤ ਸੁਲਤਾਨਪੁਰ ਲੋਧੀ ਤੋਂ ਬਟਾਲੇ ਗਈ ਤੇ ਸਤਿਗੁਰ ਨੇ ਬੜੀ ਸੋਹਣੀ ਪੁਸ਼ਾਕ ਪਾਈ ਹੈ। ਤੇ ਮਰਦਾਨੇ ਨੇ ਆਖਿਆ, ਬਾਬਾ ਅੱਜ ਬੜਾ ਸੋਹਣਾ ਲੱਗਦਾ ਹੈ, ਅੱਜ ਬੜਾ ਸੋਹਣਾ ਲੱਗ ਰਿਹਾ, ਬੜੀ ਸੋਹਣੀ ਪੁਸ਼ਾਕ ਪਾਈ ਹੈ। ਤੇ ਸਤਿਗੁਰ ਨੇ ਕੋਲ ਬੁਲਾਇਆ, ਮਰਦਾਨਿਆ ਤੈਨੂੰ ਦੇ ਦਿਆਂ। ਕਹਿਣ ਲੱਗਾ, ਸਤਿਗੁਰੂ ਮਹਾਰਾਜ ਸਾਰਾ ਕੁਝ ਤੇਰਾ ਹੀ ਹੈ, ਇਹ ਪੁਸ਼ਾਕ ਮੈਂ ਤੈਨੂੰ ਦੇਣ ਲੱਗਾ। ਜਦੋਂ ਆਪਣੀ ਪੁਸ਼ਾਕ ਉਤਾਰੀ ਨਾ, ਤੇ ਮਰਦਾਨੇ ਨੂੰ ਕਿਹਾ ਸੀ, ਮਰਦਾਨਿਆ ਇਹ ਗੁਰੂ ਨਾਨਕ ਦੀ ਪੁਸ਼ਾਕ ਹੈ ਤੇ ਇਹ ਝੋਲੀ ਨਾ ਕਿਸੇ ਦੇ ਅੱਗੇ ਨਹੀਂ ਅੱਡਦਾ ਮੈਂ ਰੱਬ ਤੋਂ ਬਗੈਰ, ਤੇ ਕਿਸੇ ਦੇ ਅੱਗੇ ਜਾ ਕੇ ਇਦਾਂ ਨਾ ਕਰੀ, ਇਹਨੂੰ ਯਾਦ ਰੱਖੀ, ਇਹ ਨਾਨਕ ਦੀ ਪੁਸ਼ਾਕ ਹੈ। ਅੱਜ ਆਪਾਂ ਵੀ ਧਾਰਮਿਕ ਕੱਪੜੇ ਪਾਉਂਦੇ ਆ, ਪਰ ਰੱਬ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੀ ਆਪਣੀ ਝੋਲੀ ਅੱਡਣੀ। ਸਾਨੂੰ ਸੰਕੇਤ ਦਿੱਤਾ ਮਰਦਾਨੇ। ਸ਼ਾਦੀ ਹੋ ਗਈ। ਇੱਕ ਮਰਦਾਨਾ ਨਾ ਥੋੜ੍ਹਾ ਜਿਹਾ ਦੂਰ ਹੋ ਕੇ ਬੈਠਾ ਸੀ ਤੇ ਗੁਰੂ ਸਾਹਿਬ ਨੇ ਬੁਲਾਇਆ, ਕਹਿੰਦੇ ਮਰਦਾਨਿਆ ਕੀ ਗੱਲ ਹੈ? ਕਹਿਣ ਲੱਗਾ, ਸਤਿਗੁਰੂ ਜੀ ਫਿਰ ਮੈਂ ਮਰਾਸੀ ਦਾ ਮਰਾਸੀ ਰਹਿ ਗਿਆ ਨਾ। ਕਹਿਣ ਲੱਗੇ ਗੱਲ ਕੀ ਹੈ? ਕਹਿਣ ਲੱਗੇ ਦੇਖੋ ਤੁਹਾਡੇ ਮਾਤਾ ਪਿਤਾ ਕਿੰਨਾ ਦਾਨ ਕਰ ਰਹੇ ਆ, ਰਿਸ਼ਤੇਦਾਰਾਂ ਨੂੰ ਕੱਪੜੇ, ਲੋਕਾਂ ਨੂੰ ਕੱਪੜੇ ਪਾਉਂਦੇ, ਮਠਿਆਈਆਂ ਵੰਡੀਆਂ ਗਈਆਂ, ਪਟਵਾਰੀਆਂ ਦਾ ਪੁੱਤਰ ਸੀ, ਪਰ ਮੈਨੂੰ ਤਾਂ ਕੁਛ ਨਹੀਂ ਦਿੱਤਾ ਨਾ, ਮੈਨੂੰ ਕੁਛ ਵੀ ਨਹੀਂ ਦਿੱਤਾ। ਕਹਿਣ ਲੱਗੇ ਮਰਦਾਨਿਆ ਹਾਂ, ਲੋਕਾਂ ਨੂੰ ਕੱਪੜੇ ਦਿੱਤੇ, ਮਠਿਆਈਆਂ ਦਿੱਤੀਆਂ, ਲੰਗਰ ਲੱਗੇ, ਪਰ ਜੋ ਮਰਦਾਨਿਆ ਤੈਨੂੰ ਦਿੱਤਾ ਹੈ ਨਾ, ਮੈਂ ਕਿਸੇ ਨੂੰ ਵੀ ਨਹੀਂ ਦਿੱਤਾ।
ਮਰਦਾਨੇ ਨੂੰ ਸਮਝ ਨਹੀਂ ਆਈ। ਕਹਿਣ ਲੱਗਾ, ਕੀ ਦਿੱਤਾ? ਕਹਿਣ ਲੱਗੇ ਸਤਿਗੁਰੂ Guru Nanak Sahib ਕਹਿੰਦੇ, ਮਰਦਾਨਿਆ ਜੋ ਤੈਨੂੰ ਦਿੱਤਾ ਉਹ ਕਿਸੇ ਨੂੰ ਵੀ ਨਹੀਂ ਦਿੱਤਾ। ਮੈਨੂੰ ਕੀ ਦਿੱਤਾ? ਕਹਿੰਦੇ ਤੈਨੂੰ ਕੀਰਤਨ ਦਿੱਤਾ, ਤੈਨੂੰ ਕੀਰਤਨ ਦਿੱਤਾ। ਦਿੱਤਾ ਕਿਸੇ ਨੂੰ ਮੈਂ ਕੀਰਤਨ? ਤੇਰੀ ਝੋਲੀ ਵਿੱਚ ਪਹਿਲਾ ਕੀਰਤਨੀਆ ਭਾਈ ਮਰਦਾਨਾ। ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਉੱਨੀ ਰਾਗਾਂ ਦੇ ਵਿੱਚ Guru Nanak Sahib ਦੀ ਬਾਣੀ ਆ। ਉੱਨੀ ਰਾਗ ਤਾਂ ਮਰਦਾਨੇ ਨੂੰ ਵਜਾਉਣੇ ਆਉਂਦੇ ਸੀ, ਉੱਨੀ ਰਾਗ ਘੱਟੋ ਘੱਟ, ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਜਿਹੜੇ ਮਰਦਾਨੇ ਦੀ ਰਬਾਬ ਦੇ ਨਾਲ ਗੁਰੂ ਸਾਹਿਬ ਨੇ ਕੀਰਤਨ ਕੀਤਾ, ਉਹ ਸ਼ਬਦ ਗਾਇਨ ਕੀਤੇ, ਤੇ ਸ਼ਬਦ ਪਹਿਲਾਂ ਵੀ ਸਤਿਗੁਰੂ ਨੇ ਉਚਾਰਨ ਕੀਤੇ, ਉਹਨੂੰ ਕਹਿੰਦੇ ਉਚਾਰਨ ਕਰਨਾ। ਤੇ ਜਦੋਂ ਰਬਾਬ ਨਾਲ ਕੀਤਾ, ਉਹ ਸ਼ਬਦ ਗਾਇਨ ਕੀਤੇ Guru Nanak Sahib ਨੇ। ਤੇ ਜਿੱਥੇ ਗੁਰੂ ਨਾਨਕ ਉੱਥੇ ਮਰਦਾਨਾ। ਗੁਰੂ ਸਾਹਿਬ ਜੀ ਜਦੋਂ ਪ੍ਰਚਾਰ ਸ਼ੁਰੂ ਕੀਤਾ ਤੇ ਦਪਾਲਪੁਰ ਪਿੰਡ ਆਇਆ, ਇੱਕ ਬਹੁਤ ਸੋਹਣੀ ਝੌਂਪੜੀ ਬਣੀ ਵੱਡੀ। ਸਤਿਗੁਰੂ ਤਾਂ ਜਾਣੀ ਜਾਣ ਤੇ ਮਰਦਾਨੇ ਨੂੰ ਆਖਿਆ, ਕਹਿਣ ਲੱਗੇ ਮਰਦਾਨਿਆ ਕਿਸੇ ਮਹਾਂਪੁਰਸ਼ ਦੀ ਝੌਂਪੜੀ ਲੱਗਦੀ ਹੈ, ਜਾਂ ਦੇਖ ਕੇ ਆ ਕੌਣ ਹੈ। ਜਦੋਂ ਮਰਦਾਨਾ ਜੀ ਕੋਲ ਗਏ ਨਾ, ਅੰਦਰੋਂ ਬਦਬੂ ਆ ਰਹੀ ਸੀ, ਬਦਬੂ। ਤੇ ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਤੇ ਕੋਹੜੀ ਬੈਠਾ ਹੈ, ਪੂਰਾ ਮਾਸ ਉਹਦਾ ਲਟਕਿਆ, ਭਰਵੱਟੇ ਵੀ ਥੱਲੇ ਲਟਕ ਰਹੇ ਆ, ਪੂਰਾ ਮਾਸ ਲਟਕ ਰਿਹਾ। ਭੱਜ ਕੇ ਆਇਆ ਮਰਦਾਨਾ, ਗੁਰੂ ਸਾਹਿਬ ਮਹਾਰਾਜ ਬੜੀ ਬਦਬੂ ਆ ਰਹੀ ਉੱਥੇ, ਗੁਰੂ ਸਾਹਿਬ ਤੁਸੀਂ ਕਿਰਪਾ ਕਰੋ। ਨਾਲ ਲੈ ਗਏ ਮਰਦਾਨੇ ਨੂੰ, ਉਹਨੂੰ ਇਸ਼ਨਾਨ ਵੀ ਕਰਾਇਆ, ਉਹਦੇ ਦੇਹ ਅਰੋਗਤਾ ਬਖਸ਼ਿਸ਼ ਕੀਤੀ, ਉਹ ਚਰਨਾਂ ਤੇ ਢਹਿ ਪਿਆ। ਕਿਉਂਕਿ ਸਫ਼ਰ ਸ਼ੁਰੂ ਕਰਨਾ ਕਿ ਇੱਦਾਂ ਦੇ ਵੀ ਮਿਲਣੇ ਆ ਜਿਨ੍ਹਾਂ ਤੋਂ ਅਸੀਂ ਨਫ਼ਰਤ ਨਹੀਂ ਕਰਨੀ। ਇਹ ਸਾਨੂੰ ਸੰਦੇਸ਼ ਗੁਰੂ ਸਾਹਿਬ ਦਿੰਦੇ। ਇੱਕ ਪਿੰਡ ਦੇ ਵਿੱਚ ਪਹੁੰਚ ਗਏ। ਹੁਣ ਕੀ ਸਾਡੇ ਲੋਕਾਂ ਨੇ ਕੀ ਕੀਤਾ, ਕਵਿਤਾਵਾਂ ਲਿਖੀਆਂ ਗਈਆਂ, ਮਰਦਾਨੇ ਨੂੰ ਭੁੱਖ ਲੱਗਦੀ ਸੀ, ਮਰਦਾਨਾ ਇੱਦਾਂ ਸੀ, ਮਰਦਾਨਾ ਉੱਦਾਂ ਸੀ। ਮਰਦਾਨੇ ਵਰਗਾ ਕੋਈ ਹੈ ਹੀ ਨਹੀਂ। ਮਰਦਾਨਾ ਮੰਗਤਾ ਨਹੀਂ ਸੀ, ਮਰਦਾਨੇ ਨੂੰ ਬਾਬਰ ਵੀ ਮਿਲਿਆ, ਮਰਦਾਨੇ ਨੂੰ ਰਾਜਾ ਸ਼ਿਵ ਨਾਮ ਵੀ ਮਿਲਿਆ, ਮਲਕ ਭਾਗੋ ਵੀ ਮਿਲਿਆ, ਸਾਲਸ ਰਾਏ ਜੌਹਰੀ ਵੀ ਮਿਲਿਆ, ਪਰ ਮਰਦਾਨੇ ਨੇ ਝੋਲੀ ਕਿਸੇ ਦੇ ਅੱਗੇ ਨਹੀਂ ਅੱਡੀ। ਕਹਿੰਦੇ ਮੈਂ ਗੁਰੂ ਨਾਨਕ ਦੇ ਕੋਲੋਂ ਹੀ ਮੰਗਣਾ, ਜੋ ਮੰਗਣਾ ਮੈਂ ਗੁਰੂ ਨਾਨਕ ਦੇ ਕੋਲੋਂ ਮੰਗਣਾ। ਮਰਦਾਨਾ ਮੰਗਤਾ ਨਹੀਂ ਸੀ। ਹਾਂ, ਇੱਕ ਬਹਾਨਾ ਸੀ ਗੁਰੂ ਸਾਹਿਬ ਜੀ ਮਹਾਰਾਜ ਜੱਗ ਤਾਰਨ ਵਾਸਤੇ ਇੱਕ ਬਹਾਨਾ ਅੱਗੇ ਕਰਦੇ ਸੀ ਮਰਦਾਨੇ। ਬੜੀਆਂ ਸਾਖੀਆਂ, ਬੜਾ ਇਤਿਹਾਸ ਹੈ ਮਰਦਾਨਾ ਜੀ ਦਾ। ਜਿੱਥੇ ਜਾਣਾ ਮਰਦਾਨਿਆਂ ਰਬਾਬ ਛੇੜ, ਉਸ ਖੁਦਾ ਦੀ ਸਿਫਤ ਕਰਨੀ ਹੈ, ਪਰਮੇਸ਼ਰ ਦੀ ਸਿਫਤ ਕਰਨੀ ਹੈ। ਜਦੋਂ ਹਰਿਦੁਆਰ ਗਏ ਨਾ, ਜਾਂ ਮਰਦਾਨਿਆਂ ਲੰਗਰ ਬਣਾਉਣਾ ਤੇ ਲੱਕ ਅੱਗ ਲੈ ਕੇ ਆ, ਤੇ ਇਦਾਂ ਕਰੀ ਜਿੱਥੇ ਚੌਂਕਾ ਨਾ ਉਹ ਸਾਹਮਣੇ ਲੱਗਾ ਹੋਇਆ ਬੰਦਾ ਵੈਸ਼ਨੋ, ਤੇ ਉਧਰ ਖੜੀ ਜਿੱਧਰੋਂ ਸੂਰਜ ਚੜ੍ਹਿਆ ਹੋਇਆ। ਜਦੋਂ ਉੱਥੇ ਖੜਾ ਉਹਦਾ ਪਰਛਾਵਾਂ ਪੈ ਗਿਆ ਤੇ ਉਹ ਬ੍ਰਾਹਮਣ ਨੂੰ ਬੜਾ ਗੁੱਸਾ ਆਇਆ ਕਿ ਇੰਨਾ ਟਾਈਮ ਲਾ ਕੇ ਮੈਂ ਚੌਂਕਾ ਪਵਿੱਤਰ ਕੀਤਾ, ਇਹਦਾ ਪਰਛਾਵਾਂ ਪੈ ਗਿਆ, ਤੂੰ ਕੌਣ ਹੈ? ਕਹਿੰਦਾ ਜੀ ਮੈਂ ਮਰਾਸੀ ਹਾਂ। ਤੂੰ ਨੀਵੀਂ ਜਾਤ ਦਾ, ਮੇਰਾ ਚੌਂਕਾ ਭ੍ਰਿਸ਼ਟ ਕਰ ਦਿੱਤਾ। ਲੱਕੜੀ ਚੁੱਕ ਲਈ। ਜਿਹੜਾ ਬੰਦਾ ਓਮ ਸ਼ਾਂਤੀ ਓਮ ਸ਼ਾਂਤੀ ਕਰਦਾ ਸੀ, ਮੂੰਹ ਦੇ ਵਿੱਚ ਵੀ ਅੱਗ, ਅੱਖਾਂ ਦੇ ਵਿੱਚ ਵੀ ਅੱਗ, ਹੱਥ ਦੇ ਵਿੱਚ ਵੀ ਅੱਗ, ਭੱਜਾ ਹੀ ਜਾ ਰਿਹਾ ਹਰਿਦੁਆਰ ਦੀਆਂ ਗਲੀਆਂ ਦੇ ਵਿੱਚ। ਮਰਦਾਨਾ ਅੱਗੇ ਅੱਗੇ ਤੇ ਉਹ ਸਾਧੂ ਪਿੱਛੇ ਪਿੱਛੇ। Guru Nanak Sahib ਦੇ ਪਿੱਛੇ ਜਾ ਕੇ ਮਰਦਾਨਾ ਜੀ ਬੈਠ ਗਏ। ਕਹਿੰਦੇ ਮਰਦਾਨਿਆਂ ਕੀ ਕੀਤਾ? ਕਹਿਣ ਲੱਗੇ ਆ ਗਿਆ ਸ਼ਿਕਾਰ। ਕਹਿਣ ਲੱਗਾ ਜੀ ਇਹਨੂੰ ਅੱਗੇ ਕਰ ਦਿਓ। ਸਤਿਗੁਰੂ ਕਹਿੰਦੇ ਮਹਾਂਪੁਰਸ਼ੋ ਬੈਠ ਜਾਓ, ਗੱਲ ਕੀ ਹੋਈ? ਕਹਿਣ ਲੱਗੇ ਜੀ ਗੱਲ ਇਹ ਹੈ, ਮੈਂ ਬੜਾ ਟਾਈਮ ਲਾ ਕੇ ਚੌਂਕਾ ਪਵਿੱਤਰ ਕੀਤਾ ਤੇ ਇਸਨੇ ਮੇਰਾ ਚੌਂਕਾ ਭ੍ਰਿਸ਼ਟ ਕਰ ਦਿੱਤਾ, ਮੇਰਾ ਧਰਮ ਤੋੜ ਦਿੱਤਾ। Guru Nanak Sahib ਨੇ ਮਨ ਵਿੱਚ ਸੋਚਿਆ, ਉਹ ਭਲੇ ਪੁਰਸ਼ੋ ਮੈਂ ਇਦਾਂ ਦਾ ਧਰਮ ਦੁਨੀਆ ਨੂੰ ਦੇ ਕੇ ਜਾਵਾਂਗਾ, ਬੰਦ ਬੰਦ ਤਾਂ ਕੱਟੇ ਜਾਣਗੇ ਪਰ ਧਰਮ ਨਹੀਂ ਟੁੱਟੇਗਾ। ਚਰਖੜੀਆਂ ਤੇ ਚੜ੍ਹ ਜਾਣਗੇ ਸਿੱਖ ਪਰ ਉਹਨਾਂ ਦਾ ਧਰਮ ਨਹੀਂ ਟੁੱਟੇਗਾ। ਇਹ ਤੂੰ ਕਿਹੜੇ ਧਰਮ ਦੀ ਗੱਲ ਕਰਦਾ? ਪਰਛਾਵੇਂ ਨਾਲ ਧਰਮ ਟੁੱਟ ਜਾਂਦੇ ਆ ਕਿਸੇ ਬੰਦੇ ਦੇ ਪਰਛਾਵੇਂ ਨਾਲ? ਮਰਦਾਨਿਆਂ ਬੈਠ ਸਾਹਮਣੇ, ਤੂੰ ਗਲਤੀ ਕੀਤੀ ਹੈ। ਕਹਿਣ ਲੱਗਾ ਸਤਿਗੁਰੂ ਜੀ ਦੱਸੋ, ਤੈਨੂੰ ਪਤਾ ਕਿੰਨੀ ਮਿਹਨਤ ਕਰਕੇ ਚੌਂਕਾ ਪਵਿੱਤਰ ਕੀਤਾ, ਤੈਨੂੰ ਪਤਾ ਇਹਨਾਂ ਦਾ ਚੌਂਕਾ ਆ ਉੱਪਰ ਇੱਲਾਂ ਉੱਡਦੀਆਂ, ਇੱਲਾਂ ਕੀ ਖਾਂਦੀਆਂ? ਮਾਸ। ਇੱਲਾਂ ਦਾ ਪਰਛਾਵਾਂ ਪੈ ਜਾਏ ਤੇ ਇਹਨਾਂ ਦਾ ਚੌਂਕਾ ਭ੍ਰਿਸ਼ਟ ਨਹੀਂ ਹੁੰਦਾ। ਕਿਸੇ ਕੁੱਤੇ ਦਾ ਪਰਛਾਵਾਂ ਪੈ ਜਾਏ ਚੌਂਕਾ ਭ੍ਰਿਸ਼ਟ ਨਹੀਂ ਹੁੰਦਾ, ਤੂੰ ਇਹਦਾ ਚੌਂਕਾ ਭ੍ਰਿਸ਼ਟ ਕਰ ਦਿੱਤਾ। ਤੇ ਮਹਾਂਪੁਰਸ਼ੋ ਤੁਸੀਂ ਦੱਸੋ ਕਿ ਸਾਰਿਆਂ ਦੇ ਵਿੱਚ ਰੱਬ ਹੈ? ਕਹਿੰਦੇ ਹਾਂ। ਤੇ ਇਹਦੇ ਵਿੱਚ ਕਿਉਂ ਨਹੀਂ ਹੈ? ਤੇ ਪਰਛਾਵਾਂ ਕਿਸੇ ਸ਼ੂਦਰ ਦਾ ਨਹੀਂ ਹੈ, ਕਿਸੇ ਮਰਾਸੀ ਦਾ ਨਹੀਂ ਹੈ, ਇਹ ਪਰਛਾਵਾਂ ਅਕਾਲ ਪੁਰਖ ਦਾ ਹੈ, ਪਰਮੇਸ਼ਰ ਦਾ ਹੈ। ਉੱਥੇ ਸ਼ਬਦ ਉਚਾਰਨ ਕੀਤਾ, ਕਹਿੰਦੇ ਸੁਣੋ, ਕਬੁੱਧ ਡੋਮਣੀ ਕੋ ਦਇਆ ਕਸਾਇਣ, ਪਰ ਨਿੰਦਾ ਘਟ ਚੂੜੀ। ਤੇਰੇ ਅੰਦਰ ਇਹ ਸਾਰੀਆਂ ਬਿਮਾਰੀਆਂ ਬੈਠੀਆਂ ਹਨ, ਕਬੁੱਧ ਡੂਮਣੀ, ਡੂਮ ਕਹਿੰਦੇ ਆ ਮਰਾਸੀ ਨੂੰ, ਤੇਰੇ ਅੰਦਰ ਭੈੜੀ ਮੱਤ ਮਰਾਸਣ ਬੈਠੀ ਹੈ। ਕੁ ਦਇਆ ਕਸਾਇਣ, ਤੇਰੇ ਅੰਦਰ ਦਇਆ ਨਹੀਂ ਹੈ, ਉਹ ਕਸਾਇਣ, ਕਸਾਈ ਦੀ ਘਰ ਵਾਲੀ ਕਸਾਇਣ, ਤੇਰੇ ਅੰਦਰ ਕਸਾਇਣ ਬੈਠੀ ਹੈ। ਕੁਬੁੱਧ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘੱਟ ਚੂੜੀ। ਜਿਹੜਾ ਲੋਕਾਂ ਦਾ ਗੰਦ ਚੁੱਕਦੀ ਹੈ ਨਾ, ਤੇਰੇ ਅੰਦਰ ਉਹ ਨਿੰਦਾ ਬੈਠੀ ਹੈ। ਮੁੱਠੀ ਕ੍ਰੋਧ ਚੰਡਾਲ, ਮੁੱਠੀ ਕਹਿੰਦੇ ਮੁੱਠ ਲੈਣਾ, ਮਤਲਬ ਉਸ ਨੂੰ ਠੱਗ ਲੈਣਾ। ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਆਂ ਚਾ ਚਾਰੇ ਬੈਠੀਆਂ ਨਾਲ। ਆ ਲਕੀਰਾਂ ਖਿੱਚ ਕੇ ਕੀ ਹੋਣਾ ਹੈ? ਆ ਤੇਰੇ ਅੰਦਰ ਤਾਂ ਸਾਰਾ ਕੁਝ ਬੈਠਾ ਹੈ। ਸਮਝ ਆ ਗਈ। ਗੁਰੂ ਸਾਹਿਬ ਜੀ ਪਾਤਸ਼ਾਹ ਮਹਾਰਾਜ ਮਰਦਾਨੇ ਲਈ ਕਿੰਨੀ ਜੁਰਤ ਸੀ। ਵੈਸੇ ਮਰਦਾਨਾ ਗੁਰੂ ਨਾਨਕ ਦਾ ਸਿੱਖ ਬਣ ਗਿਆ, ਪਰ ਹੈ ਤਾਂ ਮੁਸਲਮਾਨ ਸੀ ਨਾ। ਜਦੋਂ ਸਤਿਗੁਰੂ ਜੀ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਤਾਨਾ। Guru Nanak Sahib ਜੀ ਪਾਤਸ਼ਾਹ ਜੀ ਤਾਂ ਆਪ ਸਾਰੇ ਜਾਣਦੇ ਹੋ, ਮੱਕਾ ਸ਼ਹਿਰ ਦਾ ਨਾਮ ਹੈ। ਜਦੋਂ ਉਸ ਮਹਿਰਾਬ ਦੇ ਵੱਲ, ਉਸ ਮਸਜਿਦ ਦੇ ਵੱਲ ਗੁਰੂ ਸਾਹਿਬ ਜੀ ਮਹਾਰਾਜ ਨੇ ਪੈਰ ਪਸਾਰੇ, ਤੇ ਸਵੇਰੇ ਜਦੋਂ ਸਫਾਈ ਕਰਨ ਵਾਲਾ ਆਇਆ ਸੀ, ਉਹਦਾ ਨਾਮ ਵੀ ਲਿਖਿਆ ਭਾਈ ਗੁਰਦਾਸ, ਜੀਵਨ ਮਾਰੀ ਲੱਤ ਥੀ ਕਿਹੜਾ ਸੁੱਤਾ ਕੁਫਰ ਖੁਬਾਰੀ। ਮਰਦਾਨੇ ਨੇ ਨਹੀਂ ਆਖਿਆ ਕਿ ਗੁਰੂ ਸਾਹਿਬ ਜੀ ਸਾਡਾ ਧਰਮ ਹੈ, ਤੁਸੀਂ ਲੱਤਾਂ ਪਸਾਰ ਕੇ ਇੱਧਰ ਕਾਹਤੇ ਪੈ ਗਏ। ਉਹਨੂੰ ਪਤਾ ਹੈ ਕਿ ਗੁਰੂ ਪਾਤਸ਼ਾਹ ਨੇ ਇਹਨਾਂ ਨੂੰ ਸਮਝਾਉਣਾ ਹੈ। ਮਰਦਾਨੇ ਨੇ ਨਹੀਂ ਆਖਿਆ, ਮਰਦਾਨਾ ਤਾਂ ਪੜ੍ਹਦਾ ਸੀ ਸੱਤ ਪਤਾਲ ਸੱਤ ਆਕਾਸ਼, ਮੁਸਲਮਾਨ ਸੀ, ਪਰ ਉਹ ਨਾਲ ਜਪਜੀ ਸਾਹਿਬ ਪੜ੍ਹ ਰਿਹਾ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਵਾਰ। ਕਦੇ ਨਹੀਂ ਉਹਨੇ ਕਿਹਾ ਸੀ ਬਾਬਾ ਇਹ ਨਾ ਕਰ, ਉਹਨੂੰ ਪਤਾ ਹੈ ਬਾਬੇ ਨੇ ਕੁਛ ਕਰਨਾ ਹੀ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸਤਿਗੁਰੂ ਮਹਾਰਾਜ ਨੇ ਬਹੁਤ ਵੱਡੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਆ। ਬਾਣੀ ਤੁਸੀਂ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ, ਕਾਫੀ ਗਿਣਤੀ ਦੇ ਵਿੱਚ ਆਪ ਸੰਗਤ। ਗੁਰੂ ਸਾਹਿਬ ਨੇ ਦੋ ਸ਼ਲੋਕ ਮਰਦਾਨਾ ਜੀ ਦੇ ਪ੍ਰਥਾਏ ਉਚਾਰਨ ਕੀਤੇ ਆ, ਤੁਸੀਂ ਦਰਸ਼ਨ ਕਰਿਓ। ਬਿਹਾਗੜੀ ਕੀ ਵਾਰ ਜਿਹੜੀ ਚੌਥੇ ਪਾਤਸ਼ਾਹ ਦੀ ਹੈ, ਬਾਰ੍ਹਵੀਂ ਪੌੜੀ ਦੇ ਨਾਲ ਦੋ ਸ਼ਲੋਕ ਹਨ। ਜਿਹੜੇ ਲੋਕ ਕਹਿੰਦੇ ਨਾ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਰਾਬ ਬਾਰੇ ਕਿੱਥੇ ਲਿਖਿਆ ਹੈ, ਉਹ ਉਹ ਸ਼ਬਦਾਂ ਨੂੰ ਪੜ੍ਹੋ ਤੇ ਸ਼ਬਦਾਂ ਦੇ ਅਰਥ ਕਰਕੇ ਦੇਖੋ।
ਹੁਣ ਕਈ ਲੋਕ ਸਾਡੇ ਜਿਹੜੇ ਵਿਦਵਾਨ ਹੈ, ਉਹਨਾਂ ਦੀ ਆਪਸੀ ਰਾਏ ਨਹੀਂ ਹੈ, ਉਹ ਲਿਖਦੇ ਵੀ ਮਰਦਾਨੇ ਦੇ ਸ਼ਬਦ ਹੈ ਲਿਖਿਆ ਕਿ ਮਰਦਾਨਾ ਪਹਿਲਾ। ਉਹਦੇ ਵਾਸਤੇ ਮੈਂ ਦੋ ਉਦਾਹਰਨਾਂ ਦੇ ਰਿਹਾ। ਕਈ ਸ਼ਬਦ ਬਾਣੀ ਵਿੱਚ ਇਦਾਂ ਹਨ, ਜਿਸ ਤਰ੍ਹਾਂ ਹੁਣ ਇੱਕ ਸ਼ਬਦ ਹੈ, ਸ਼ਲੋਕ ਹੈ, ਨਾਮਾ ਕਹੇ ਤਰਲੋਚਨਾ ਮੁਖ ਤੇ RAM smal, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਹ ਕਿੱਦਾਂ ਕਿਹਦਾ ਲੱਗਦਾ ਸ਼ਲੋਕ ਤੁਹਾਨੂੰ? ਇਹ ਲੱਗਦਾ ਨਾ ਭਗਤ ਨਾਮਦੇਵ ਦਾ ਸ਼ਲੋਕ, ਪਰ ਇਹ ਭਗਤ ਨਾਮਦੇਵ ਦਾ ਸ਼ਲੋਕ ਨਹੀਂ ਹੈ, ਇਹ ਸ਼ਲੋਕ ਹੈ ਕਬੀਰ ਸਾਹਿਬ ਜੀ ਦਾ। ਫਿਰ ਇੱਕ ਹੋਰ ਸ਼ਲੋਕ ਹੈ, ਹਰ ਸਿਉ ਹੀਰਾ ਛਾੜ ਕੈ ਕਰੇ ਆਣ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਕਿਹਦਾ ਸ਼ਲੋਕ ਹੈ? ਇਹ ਵੀ ਕਬੀਰ ਸਾਹਿਬ ਜੀ ਦਾ ਸ਼ਲੋਕ ਹੈ, ਲੱਗਦਾ ਵੀ ਰਵਿਦਾਸ ਜੀ ਦਾ ਸ਼ਲੋਕ। ਇਸੇ ਤਰ੍ਹਾਂ ਤੁਸੀਂ ਦਰਸ਼ਨ ਕਰਿਓ, ਬਾਰਾਂ ਸੌ ਤਰਵੰਜਾ ਅੰਕ ਦੇ ਉੱਪਰ ਸਾਰੰਗ ਮਹੱਲਾ ਪੰਜਵਾਂ ਸੂਰਦਾਸ, ਅੰਕ ਅੰਕ ਦੇ ਅੱਧ ਵਿਚਕਾਰ ਵਿੱਚ ਲਿਖਿਆ, ਸਾਰੰਗ ਮਹੱਲਾ ਪੰਜਵਾਂ ਸੂਰਦਾਸ, ਭਗਤ ਸੂਰਦਾਸ ਜੀ ਦੀ ਬਾਣੀ। ਬਹੁਤ ਕਮਾਈ ਵਾਲੇ ਸਨ ਭਗਤ ਸੂਰਦਾਸ ਜੀ, ਅੱਖਾਂ ਤੋਂ ਨਹੀਂ ਦਿਖਦਾ ਸੀ। ਉਹਨਾਂ ਦੀ ਅੱਧੀ ਪੰਕਤੀ ਹੈ, ਛਾਡ ਮਨ ਹਰ ਬੇਮੁਖਣ ਕੋ ਸੰਗ। ਪਰ ਅੱਗੇ ਹੈ ਸਾਰੰਗ ਮਹੱਲਾ ਪੰਜਵਾਂ। ਉਹ ਸ਼ਬਦ ਭਗਤ ਸੂਰਦਾਸ ਜੀ ਨੂੰ ਸਰੋਪੇ ਦੇ ਤੌਰ ਤੇ, ਉਹਨਾਂ ਨੂੰ ਸਨਮਾਨ ਦੇ ਤੌਰ ਤੇ ਗੁਰੂ ਅਰਜਨ ਸਾਹਿਬ ਜੀ ਨੇ ਦਿੱਤਾ। ਤੇ ਤੁਸੀਂ ਸਹਿਜ ਪਾਠ ਕਰਦੇ ਧਿਆਨ ਰੱਖਿਆ ਕਰੋ ਛੋਟੀਆਂ ਚੀਜ਼ਾਂ ਦਾ। ਭਗਤ ਸੂਰਦਾਸ ਜੀ ਜਿੱਥੇ ਲਿਖਿਆ ਨਾ ਸਾਰੰਗ ਮਹੱਲਾ ਪੰਜਵਾਂ ਸੂਰਦਾਸ, ਉੱਤੇ ਉੱਪਰ ਲਿਖਿਆ ਅੰਕ ਛੇ, ਉੱਪਰਲੇ ਸ਼ਬਦ ਦੀ ਗਿਣਤੀ ਲਿਖੀ ਛੇ। ਅੱਗੇ ਪੰਕਤੀ ਆ ਗਈ ਛਾਡ ਮਨ ਹਰ ਬੇਮੁਖਣ ਕੋ ਸੰਗ, ਅੱਗੇ ਸ਼ਬਦ ਆ ਗਿਆ। ਅੱਗੇ ਗਿਣਤੀ ਆਏਗੀ ਅੱਠ, ਸੱਤ ਆ ਲਿਖਿਆ ਨਹੀਂ, ਅੱਖਰ ਨਹੀਂ ਲਿਖਿਆ ਸੱਤ, ਸਤਿਗੁਰੂ ਜੀ ਸੱਤ ਸੰਤ ਅੰਕ ਨਹੀਂ ਹੈ ਉਹਦੇ ਵਿੱਚ, ਛੇ ਤੋਂ ਬਾਅਦ ਸਿੱਧਾ ਅੱਠ ਹੈ। ਵੀ ਇਹ ਨਾ ਕੋਈ ਸਮਝ ਲੇ ਕਿ ਵਾਧੂ ਪੰਕਤੀ ਇਸ ਕਰਕੇ ਇਹਨੂੰ ਕੱਢ ਦਿਓ। ਗੁਰੂ ਸਾਹਿਬ ਨੇ ਆਪਣੇ ਨਾਲ ਸ਼ਬਦ ਵਿੱਚ ਲਿਖ ਲਿਆ, ਪਰ ਉਹਦੀ ਗਿਣਤੀ ਵੀ ਕਰ ਦਿੱਤੀ, ਉਸ ਅੱਧੀ ਪੰਕਤੀ ਦੀ ਵੀ ਗਿਣਤੀ ਕਰ ਦਿੱਤੀ। ਛਾਡ ਮਨ ਹਰ ਬੇਮੁਖਣ ਕੋ ਸੰਗ, ਪੂਰਾ ਸ਼ਬਦ ਭਗਤ ਸੂਰਦਾਸ ਜੀ ਨੂੰ ਸਰੋਪੇ ਦੇ ਤੌਰ ਤੇ ਦਿੱਤਾ। ਜਿਸ ਤਰ੍ਹਾਂ ਇੱਕ ਸ਼ਬਦ ਬਹੁਤ ਵਾਰੀ ਆਪਾਂ ਪੜ੍ਹਦੇ ਸੁਣਦੇ ਹਾਂ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਾਮ ਕੋ ਛੀਪਰੋ ਹੋਇਓ ਲਖੀਨਾ। ਆਖਰੀ ਪੰਕਤੀ ਹੈ, ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵੱਡ ਭਾਗ। ਹੁਣ ਕਿਹਦਾ ਸ਼ਬਦ ਲੱਗਦਾ ਹੈ? ਧੰਨਾ ਜੀ ਦਾ, ਪਰ ਸ਼ਬਦ ਹੈ ਗੁਰੂ ਅਰਜਨ ਸਾਹਿਬ ਜੀ ਦਾ ਮਹੱਲਾ ਪੰਜਵਾਂ ਉੱਪਰ ਲਿਖੇ। ਇਸੇ ਤਰ੍ਹਾਂ ਇਹ ਜਿਹੜੇ ਦੋ ਸ਼ਲੋਕ ਆ ਬਿਹਾਗੜੀ ਕੀ ਵਾਰ ਦੇ ਵਿੱਚ ਮਰਦਾਨਾ ਪਹਿਲਾ ਲਿਖਿਆ, ਉੱਥੇ ਸ਼ਬਦ Guru Nanak Sahib ਜੀ ਦੇ, ਦੋਨੇ ਸ਼ਬਦ Guru Nanak Sahib ਜੀ ਦੇ ਆ। ਔਰ ਸਤਿਗੁਰੂ ਨੇ ਸ਼ਰਾਬ ਦੇ ਪਰਥਾਏ ਲਿਖੇ ਆ। ਕਿਉਂ ਲਿਖੇ ਆ?
ਕਿਉਂਕਿ ਜਿਹੜੇ ਕਲਾਕਾਰ ਸੀ, ਸੰਗੀਤਕਾਰ ਸਨ, ਗਵੱਈਏ ਸਨ, ਅੱਜ ਵੀ ਹੋਣਗੇ ਜਿਹੜੇ ਨਸ਼ਿਆਂ ਦੇ ਆਦੀ ਬਣ ਜਾਂਦੇ ਆ। ਚਾਹੇ ਤੁਸੀਂ ਮਿਰਜ਼ਾ ਗਾਲਬ ਦਾ ਨਾਮ, ਭਾਵੇਂ ਡਾਕਟਰ ਮੁਹੰਮਦ ਇਕਬਾਲ ਦਾ ਨਾਮ ਲੈ ਲਓ, ਇਹ ਅੱਤ ਦਰਜੇ ਦੇ ਸ਼ਰਾਬੀ ਰਹੇ। ਸਤਿਗੁਰੂ ਕਹਿੰਦੇ ਮੈਂ ਇਦਾਂ ਦਾ ਕੀਰਤਨੀਆ ਦੇਣਾ ਹੈ, ਇਦਾਂ ਦਾ ਗਵੱਈਆ ਸੰਸਾਰ ਨੂੰ ਦੇ ਕੇ ਜਾਣਾ ਹੈ ਜਿਹੜਾ ਸ਼ਰਾਬ ਦਾ ਆਦੀ ਨਹੀਂ ਹੋਏ। ਕਿ ਸਤਿਗੁਰੂ ਦੇ ਇਹ ਸੇਧ ਮਿਲਦੀ ਸਾਨੂੰ। ਗੁਰੂ ਸਾਹਿਬ ਨਾਲ ਸਫ਼ਰ ਕੀਤਾ, ਦੁੱਖ ਸੁੱਖ ਦੇ ਵਿੱਚ ਕਿਤੇ ਵੀ ਸਤਿਗੁਰੂ ਨਾਲ ਮਰਦਾਨਾ ਜੀ ਗਏ। ਜਦੋਂ ਆਖਰੀ ਸਮਾਂ ਆਇਆ ਨਾ, ਸਤਿਗੁਰੂ ਜੀ ਨੂੰ ਸੁਨੇਹਾ ਆਇਆ ਇੱਕ ਚਿੱਟੇ ਕੱਪੜੇ ਦੇ ਵਿੱਚ ਲਾਸ਼ ਪਈ ਹੈ। ਮੇਰਾ ਸਤਿਗੁਰੂ ਸਿੱਧਾ ਚਲਾ ਗਿਆ, ਜਾ ਕੇ ਚੱਦਰ ਤੋਂ ਚੱਦਰ ਚੁੱਕੀ, ਮੂੰਹ ਦੇਖਿਆ ਤੇ ਮਰਦਾਨਾ ਸੀ। ਇਤਿਹਾਸਕਾਰ ਇਹ ਲਿਖਦੇ ਆ ਕਿ ਉੱਥੇ ਸਤਿਗੁਰੂ ਨੇ ਸ਼ਬਦ ਉਚਾਰਨ ਕੀਤਾ ਸੀ, ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀਰਾਨ, ਹਮ ਵੀ ਵੰਝਾਂ ਡੂਮਣੀ ਰੋਵਾਂ ਝੀਣੀ ਬਾਣ। ਕਿੰਨਾ ਪਿਆਰ ਸੀ। ਉੱਥੇ ਬੈਠ ਕੇ ਨਾ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੀ, ਮਰਦਾਨਿਆ ਆਪਾਂ ਸਫ਼ਰ ਕਰਦੇ ਸੀ ਨਾ ਤੇ ਰਬਾਬ ਦੀਆਂ ਤੰਦਾਂ ਟੁੱਟ ਜਾਂਦੀਆਂ ਸੀ, ਕਦੇ ਤੂੰ ਜੋੜ ਲੈਂਦਾ ਸੀ, ਕਦੇ ਮੈਂ ਜੋੜ ਦਿੰਦਾ ਸੀ, ਪਰ ਜਿਹੜੀ ਤੂੰ ਅੱਜ ਤੋੜ ਚੱਲਿਆ ਨਾ, ਨਾ ਮੈਂ ਜੋੜ ਸਕਦਾ ਨਾ ਤੂੰ ਜੋੜ ਸਕਦਾ। ਕਿੰਨਾ ਪਿਆਰ ਹੋਏਗਾ। ਪਰ ਇੰਨੀ ਨਿਰਮਲ ਆਤਮਾ ਜਿਹਨੂੰ ਕਰ ਦਿੱਤਾ ਵੀ ਮਰਦਾਨਾ ਭੁੱਖਾ ਰਹਿੰਦਾ ਸੀ, ਮਰਦਾਨੇ ਨੂੰ ਭੁੱਖ ਲੱਗਦੀ ਸੀ। ਜਦੋਂ Guru Nanak Sahib ਨੇ ਮਰਦਾਨੇ ਦਾ ਆਖਰੀ ਸਮਾਂ ਜਾਣਿਆ ਸੀ ਤੇ ਮਰਦਾਨੇ ਨੂੰ ਪੁੱਛਿਆ ਸੀ, ਮਰਦਾਨਿਆਂ ਦੱਸ, ਤੇਰੇ ਜਾਣ ਤੋਂ ਬਾਅਦ ਤੇਰੀ ਬਹੁਤ ਵੱਡੀ ਕਬਰ ਬਣਾ ਦਿਆਂਗੇ, ਮੇਲੇ ਲੱਗਿਆ ਕਰਨਗੇ, ਤੇਰਾ ਬਹੁਤ ਵੱਡਾ ਸਥਾਨ ਬਣਾ ਦਿਆਂਗੇ, ਦੁਨੀਆ ਆਇਆ ਕਰੇਗੀ, ਕਬਰ ਬਣਾ ਦਈਏ ਮਰਦਾਨਿਆਂ ਤੇਰੀ। ਤੇ ਮਰਦਾਨੇ ਨੇ ਆਖਿਆ ਸੀ, ਸਤਿਗੁਰੂ ਜੀ ਇਸ ਕਬਰ ਦੇ ਵਿੱਚੋਂ ਤਾਂ ਬੜੀ ਮੁਸ਼ਕਲ ਨਾਲ ਨਿਕਲਣਾ ਆ, ਜਿਹੜੀ ਸਰੀਰ ਦੀ ਕਬਰ ਹੈ ਨਾ, ਇਹਦੇ ਵਿੱਚੋਂ ਤਾਂ ਮੁਸ਼ਕਲ ਨਾਲ ਨਿਕਲਣਾ, ਪੱਥਰਾਂ ਦੀ ਕਬਰ 'ਚ ਪਾ ਦੋਗੇ। ਹੁਣ ਦੇਖ ਲਓ, ਇੱਕ ਪਾਸੇ ਸਤਿਗੁਰੂ ਜੀ ਦਾ ਕੀਰਤਨੀਆ ਬ੍ਰਹਮ ਗਿਆਨੀ Bhai Mardana Ji, ਇੱਕ ਹਿੰਦੁਸਤਾਨ ਦੇ ਵਿੱਚ ਆਪਣੇ ਆਪ ਨੂੰ ਮੰਨਣ ਵਾਲਾ ਭਗਵਾਨ। ਉੱਨੀ ਜਨਵਰੀ ਉੱਨੀ ਸੌ ਨੱਬੇ ਵਿੱਚ ਉਹ ਦੁਨੀਆ ਤੋਂ ਗਿਆ। ਪਹਿਲਾਂ ਪ੍ਰੋਫੈਸਰ ਸੀ, ਫਿਰ ਆਚਾਰੀਆ ਬਣਿਆ, ਫਿਰ ਭਗਵਾਨ ਬਣਿਆ, ਜਿਹਨੂੰ ਕਹਿੰਦੇ ਓਸ਼ੋ ਰਜਨੀਸ਼। ਪ੍ਰਿੰਸੀਪਲ ਸਤਵੀਰ ਸਿੰਘ ਲਿਖਦਾ ਕਿ ਉਹਨੇ ਮਰਨ ਤੋਂ ਪਹਿਲਾਂ ਆਖਿਆ ਸੀ, ਮੇਰੀ ਯਾਦਗਾਰ ਬਣਾਈ ਜਾਏ, ਫਲਾਨੀ ਜਗ੍ਹਾ ਤੋਂ ਪੱਥਰ ਲਿਆਂਦਾ ਜਾਏ, ਮਹਿੰਗੇ ਤੋਂ ਮਹਿੰਗਾ ਪੱਥਰ ਲਾ ਕੇ ਮੇਰੀ ਯਾਦਗਾਰ ਬਣਾਈ ਜਾਏ। ਇੱਕ ਪਾਸੇ ਜਿਹਨੂੰ ਲੋਕੀ ਭਗਵਾਨ ਮੰਨਦੇ ਸੀ, ਇੱਕ ਪਾਸੇ ਸਤਿਗੁਰੂ ਜੀ ਦਾ ਕੀਰਤਨੀਆ ਭਾਈ ਮਰਦਾਨਾ। ਕਹਿਣ ਲੱਗਾ, ਨਹੀਂ ਸਤਿਗੁਰੂ ਜੀ, ਇਸ ਸਰੀਰ ਰੂਪੀ ਕਬਰ ਚੋਂ ਨਿਕਲਣਾ ਪੱਥਰਾਂ 'ਚ ਪਾਓਗੇ? ਉਹ ਮਰਦਾਨਾ ਤਾਂ ਅਭੇਦ ਹੋ ਗਿਆ ਗੁਰੂ ਨਾਨਕ ਪਾਸ। ਨਾਨਕ ਲੀਨ ਭਇਓ ਗੋਬਿੰਦ ਸਿਉ ਜੋ ਪਾਣੀ ਸੰਗ ਪਾਣੀ। ਤੇ ਮੈਂ ਬੇਨਤੀ ਕਰ ਰਿਹਾ, ਚੌਦਾਂ ਸੌ ਅੱਸੀ ਤੋਂ ਲੈ ਕੇ ਪੰਦਰਾਂ ਸੌ ਚੌਂਤੀ ਤੱਕਰ ਚੁਰੰਜਾ ਸਾਲ ਭਾਈ ਮਰਦਾਨਾ ਗੁਰੂ ਨਾਨਕ ਦੇ ਨਾਲ ਰਿਹਾ ਚੁਰੰਜਾ ਸਾਲ। ਇੱਕ ਬੇਨਤੀ ਕਰਕੇ ਸਮਾਪਤੀ ਕਰ ਰਿਹਾ। ਗੁਰੂ ਨਾਨਕ ਮਰਦਾਨੇ ਤੋਂ ਦੂਰ ਨਹੀਂ ਰਹਿੰਦਾ ਸੀ। ਇੱਕ ਵਾਰੀ ਨਾ ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਮਰਦਾਨਿਆ ਜਾ ਆਪਣੇ ਪਰਿਵਾਰ ਨੂੰ ਮਿਲ ਕੇ ਆ ਜਾ। ਤੇ ਮਰਦਾਨਾ ਜੀ ਚਲੇ ਗਏ। ਬਾਬਾ ਤੂੰ ਨਹੀਂ ਜਾਣਾ? ਕਹਿੰਦੇ ਚਲੇ ਗਏ। ਤੇ ਤੁਹਾਨੂੰ ਪਤਾ ਹੀ ਹੈ ਮਾਤਾ ਜੀ ਦਾ ਪਿਆਰ, ਪਿਤਾ ਜੀ ਆ, ਬੱਚੇ ਹਨ, ਤੇ ਮੈਂ ਸੋਚ ਰਿਹਾ ਵੀ ਤੂੰ ਜਾ ਕੇ ਮਿਲ ਕੇ ਆ ਜਾ। ਮਰਦਾਨਾ ਚਲਾ ਗਿਆ। ਮਰਦਾਨਾ ਆਪਣੇ ਘਰ ਗਿਆ, ਫਿਰ Guru Nanak Sahib ਦੇ ਘਰ ਵੀ ਗਿਆ। ਮਾਤਾ ਜੀ, ਮਾਤਾ ਤ੍ਰਿਪਤਾ ਜੀ ਪੁੱਛਦੇ ਆ, ਨਾਨਕ ਨਹੀਂ ਆਇਆ? ਕਹਿੰਦੇ ਜੀ ਬਹੁਤ ਦੂਰ ਹੈ। ਕਿਹਾ ਸੀ ਨਾ ਗੁਰੂ ਸਾਹਿਬ ਨੇ, ਮਨਾ ਕੀਤਾ ਸੀ, ਨਾਨਕ ਨਹੀਂ ਆਇਆ। ਕਹਿੰਦੇ ਨਾਨਕ ਬੜੀ ਦੂਰ ਹੈ। ਮਹਿਤਾ ਕਲਿਆਣ ਦਾਸ ਨੇ ਮਾਤਾ ਤ੍ਰਿਪਤਾ ਦਾ ਹੱਥ ਦਬਾਤਾ, ਕਹਿੰਦੇ ਰੁਕ ਜਾ, ਇਹਨੂੰ ਜਾਣ ਦਿਓ। ਜਦੋਂ ਮਰਦਾਨਾ ਗਿਆ ਨਾ ਤੇ ਪਿੱਛੇ ਪਿੱਛੇ ਚਲੇ ਗਏ ਦੋਨੇ ਹੀ, ਮਹਿਤਾ ਕਲਿਆਣ ਦਾਸ ਜੀ ਵੀ ਤੇ ਮਾਤਾ ਤ੍ਰਿਪਤਾ ਜੀ ਵੀ। ਮਰਦਾਨੇ ਨੇ ਦੇਖ ਲਿਆ, ਕਦੇ ਇੱਧਰ ਜਾਵੇ, ਕਦੇ ਇੱਧਰ ਗਲੀ 'ਚ ਵੜ ਜਾਵੇ, ਕਦੇ ਕਿਸੇ ਰਸਤੇ ਨੂੰ, ਤੇ ਪਰ ਪਹੁੰਚ ਗਿਆ ਗੁਰੂ ਨਾਨਕ ਪਾਤਸ਼ਾਹ ਦੇ ਕੋਲ। ਇੱਕ ਸਾਨੂੰ ਸੇਧ ਮਿਲਦੀ ਹੈ, ਜਿਹੜਾ ਕਿਸੇ ਜੀਵਨ ਵਾਲੇ ਗੁਰਸਿੱਖ ਦੀ ਸੰਗਤ ਕਰੇਗਾ ਉਹ ਗੁਰੂ ਗ੍ਰੰਥ ਸਾਹਿਬ ਦੇ ਕੋਲ ਪਹੁੰਚ ਜਾਏਗਾ, ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰੇਗਾ ਉਹ ਪ੍ਰਮਾਤਮਾ ਤੱਕ ਪਹੁੰਚ ਜਾਏਗਾ। ਇਸੇ ਕਰਕੇ ਆਪਾਂ ਅਰਦਾਸ ਕਰਦੇ ਹਾਂ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬਚਾਈ, ਦਰਸ਼ਨ ਹਰ ਦੇਖਣ ਕੇ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੇ ਹਰ ਹਰ ਨਾਮ ਧਿਆਈ। ਕਿੰਨਾ ਕੁ ਸੀ ਸਾਧ ਸੰਗਤ ਜੀ, ਕਿੰਨੇ ਦੁੱਖੜੇ ਪੈਂਡੇ ਸਨ। ਤੇ ਉਹਨੇ ਮਰਦਾਨੇ ਨੇ ਕਿਹਾ, ਸਤਿਗੁਰੂ ਜੀ ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਕਿੰਨਾ ਪਿਆਰ ਹੋਏਗਾ ਗੁਰੂ ਨਾਨਕ ਦਾ, ਕਿੰਨਾ ਪਿਆਰ ਗੁਰੂ ਨਾਨਕ ਦਿੰਦਾ ਹੋਏਗਾ ਮਰਦਾਨੇ ਨੂੰ। ਤੇ ਜਿਹੜੇ ਕਹਿੰਦੇ ਆ ਨਾ ਭੁੱਖ ਲੱਗਦੀ ਆ, ਮੈਂ ਇੱਕੋ ਪੰਕਤੀ ਆਪ ਜੀ ਦੇ ਨਾਲ ਸਾਂਝੀ ਕਰਦਾ, ਉਹ ਤੁਸੀਂ ਸਾਰੇ ਪੜ੍ਹਿਓ, ਸਾਰੇ ਪੜ੍ਹਿਓ। ਜਿਸ ਬੰਦੇ ਨੇ ਚੁਰੰਜਾ ਸਾਲ ਗੁਰੂ ਨਾਨਕ ਦੀ ਸੰਗਤ ਕੀਤੀ ਆ, ਚੁਰੰਜਾ ਸਾਲ ਜਿਹੜਾ ਗੁਰੂ ਨਾਨਕ ਦੇ ਅੰਗ ਸੰਗ ਰਿਹਾ, ਤੇ ਭੁੱਖਾ ਰਹਿ ਸਕਦਾ ਹੈ? ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨ ਪਰਿਆ ਰੇ, ਸੇ ਫਿਰ ਗਰਵਾਸ ਨ ਪਰਿਆ ਰੇ। ਸਾਰੇ ਜਪੋ ਜੀ। ਆਓ ਆਪਾਂ ਵੀ ਅਰਦਾਸ ਕਰ ਲਈਏ। ਮੈਂ ਮੂਰਖ ਕੀ ਕੇਤਕ ਬਾਤ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ।
ਇਹ ਧੰਨ Guru Nanak Sahib ਮਹਾਰਾਜ, ਤੂੰ ਚੋਰਾਂ ਨੂੰ ਵੀ ਤਾਰ ਦਿੱਤਾ, ਠੱਗਾਂ ਨੂੰ ਵੀ ਤਾਰ ਦਿੱਤਾ, ਮੇਰੀ ਕੀ ਗੱਲ ਹੈ, ਤੂੰ ਕਿਰਪਾ ਕਰ ਦੇ, ਮੇਰੇ ਤੇ ਬਖਸ਼ਿਸ਼ ਕਰ ਦੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ। ਇੱਕ ਦੋ ਜਾਂ ਦਸ ਪੰਦਰਾਂ ਨੂੰ ਨਹੀਂ ਤਾਰਿਆ, ਕੋਟ ਪਰਾਧੀ ਤਰਿਆ ਰੇ, ਕੋਟ ਪਰਾਧੀ ਤਰਿਆ ਰੇ। ਇਸ ਕਰਕੇ ਗੁਰੂ ਅਰਜਨ ਸਾਹਿਬ ਜੀ ਸਮਝਾ ਰਹੇ ਆ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨ ਪਰਿਆ ਰੇ, ਸੇ ਫਿਰ ਗਰਵਾਸ ਨ ਪਰਿਆ ਰੇ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।
ਸਤਨਾਮ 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 ਜੀ, ਵਾਹਿਗੁਰੂ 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 ਜੀ।